ਸਾਲ 2025 ਦੇ ਪਹਿਲੇ ਹਫ਼ਤੇ ਹੀ ਵਿਧਾਇਕ ਲਖਬੀਰ ਰਾਏ ਵੱਲੋਂ ਗ੍ਰਾਂਟਾਂ ਦੀ ਝੜੀ ਲਗਾ ਦਿੱਤੀ ਗਈ ਹੈ। ਇਸ ਲੜੀ ਦੇ ਤਹਿਤ ਅੱਜ ਵਿਧਾਇਕ ਲਖਬੀਰ ਰਾਏ ਵੱਲੋਂ ਆਪਣੇ ਦਫ਼ਤਰ ਵਿੱਚ 41 ਲੱਖ ਰੁਪਏ ਦੀਆਂ ਗ੍ਰਾਂਟਾਂ ਦੇ ਸੈਂਕਸ਼ਨ ਲੈਟਰ ਪੰਚਾਇਤ ਵਿੱਚ ਮੁਹਿੰਮ ਕਰਵਾਏ ਗਏ। ਇਸ ਮੌਕੇ ਵਿਧਾਇਕ ਲਖਬੀਰ ਰਾਏ ਨੇ ਪੱਤਰਕਾਰ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਮਾਨਯੋਗ ਮੁੱਖ ਮੰਤਰੀ ਵੱਲੋਂ ਇਹ ਸੰਕੇਤ ਦਿੱਤੇ ਗਏ ਹਨ ਕਿ ਆਉਣ ਵਾਲੇ 2 ਸਾਲ ਵਿਕਾਸ ਕਾਰਜਾਂ ਦੇ ਲਈ ਬਹੁਤ ਜ਼ਿਆਦਾ ਲਾਹੇਮੰਦ ਹੋਣ ਵਾਲੇ ਹਨ। ਇਹਨਾਂ ਸਾਲਾਂ ਦੇ ਵਿੱਚ ਸੂਬੇ ਦੀਆਂ ਕਾਇਆ ਕਲਪ ਕੀਤੀਆਂ ਜਾਣਗੀਆਂ। ਉਨ੍ਹਾਂ ਕਿਹਾ ਕਿ ਪੰਚਾਇਤ ਨੂੰ ਵਿਕਾਸ ਕਾਰਜਾਂ ਦੇ ਲਈ 41 ਲੱਖ ਰੁਪਏ ਦੀਆਂ ਗ੍ਰਾਂਟਾਂ ਦੇ ਸੈਂਕਸ਼ਨ ਲੈਟਰ ਮੁਹਿੰਮ ਕਰਵਾਏ ਗਏ ਹਨ। ਉਨ੍ਹਾਂ ਕਿਹਾ ਕਿ ਵੱਖ-ਵੱਖ ਪਿੰਡਾਂ ਨੂੰ ਅਲੱਗ-ਅਲੱਗ ਗ੍ਰਾਂਟਾਂ ਦਿੱਤੀਆਂ ਗਈਆਂ ਹਨ। ਗ੍ਰਾਂਟਾਂ ਦੇ ਤਹਿਤ ਖਰੇ ਪਿੰਡਾਂ ਨੂੰ 2 ਲੱਖ ਰੁਪਏ, ਭੱਲ ਮਾਜਰਾ ਨੂੰ 3 ਲੱਖ, 9 ਲੱਖਾਂ ਨੂੰ 5 ਲੱਖ, ਪੰਜੋਲੀ ਖੁਰਦ ਨੂੰ 3 ਲੱਖ, ਮੁੱਲਾਂਪੁਰ ਖੁਰਦ ਨੂੰ, ਜਖਵਾਲੀ ਨੂੰ 2.5 ਲੱਖ, ਪੋਲਾ ਨੂੰ 2.5 ਲੱਖ, ਜਾਗੋ ਚਰਨਾਥਲ ਨੂੰ 2 ਲੱਖ, ਮੁੱਲੇਪੁਰ ਨੂੰ 5 ਲੱਖ ਦਿੱਤਾ ਗਿਆ। ਇਸੇ ਤਰ੍ਹਾਂ ਆਰਡੀਓਜ਼ ਦੇ ਤਹਿਤ ਗ੍ਰਾਮ ਪੰਚਾਇਤ ਭਮਾਰਸੀ ਬੁਲੰਦ ਨੂੰ 2 ਲੱਖ, ਬਪੋਦੀ ਕਲਾਂ ਨੂੰ 2 ਲੱਖ, ਭਮਾਰਸੀ ਬੁਲੰਦ ਨੂੰ 2 ਲੱਖ, ਮਹਿਮਦਪੁਰ ਨੂੰ 2 ਲੱਖ ਰੁਪਏ ਦਿੱਤੇ ਗਏ ਹਨ। ਉਹਨਾਂ ਕਿਹਾ ਕਿ ਇਹ ਸਿਰਫ ਸ਼ੁਰੂਆਤ ਹੈ, ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਗ੍ਰਾਂਟਾਂ ਵੀ ਜਾਰੀ ਹੋਣਗੀਆਂ। ਵਿਕਾਸ ਕਾਰਜਾਂ ਦੇ ਵਿੱਚ ਕਿਸੇ ਤਰ੍ਹਾਂ ਦਾ ਸਮਝੌਤਾ ਨਹੀਂ ਕੀਤਾ ਜਾਵੇਗਾ।
ਅੱਜ ਅਸੀਂ ਬਲਾਕ ਸਰਹਿੰਦ ਦੇ ਸਾਡੇ ਸਰਪੰਚ ਸਾਹਿਬਾਨ ਖੜੇ ਨੇ, ਨਵੇਂ ਸਾਲ ਦਾ ਤੋਹਫਾ ਦਿੰਦੇ ਆ। ਨਵੇਂ ਸਾਲ ਦੇ ਪਹਿਲੇ ਹਫਤੇ ਹੀ ਅਸੀਂ ਜਿਹੜੇ ਵਿਕਾਸ ਦੇ ਗ੍ਰਾਂਟਸ ਵੰਡੀਆਂ ਨੇ ਔਰ 41 ਲੱਖ ਦੀਆਂ ਗ੍ਰਾਂਟਸ ਵੱਖ-ਵੱਖ ਪੰਚਾਇਤਾਂ ਨੂੰ ਦਿੱਤੀਆਂ ਨੇ। ਔਰ ਅਸੀਂ ਆਹ ਸਾਲ ਜਿਹੜਾ ਹੈਗਾ, ਮੈਂ ਇਹ ਵਿਸ਼ਵਾਸ ਦਿਵਾਉਣਾ ਚਾਹੁੰਦਾ ਸਾਡੇ ਸਰਪੰਚ ਸਾਹਿਬਾਨਾਂ ਨੂੰ ਕਿ ਆਹ ਸਾਲ ਬੜਾ ਵਿਕਾਸ ਦਾ ਹੋਊਗਾ। ਕੋਈ ਪਿੰਡ ਐਸਾ ਨਹੀਂ ਰਹਿਣ ਦੇਣਾ ਜਿਹਦੇ 'ਚ ਅਸੀਂ ਗ੍ਰਾਂਟ ਨਾ ਦਈਏ। ਜੋ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਕਿਹਾ, ਉਹ ਵੀ ਗ੍ਰਾਂਟ ਆਊਗੀ। ਔਰ ਪਿੰਡ ਦੇ ਜੋ ਸਾਨੂੰ ਪੰਚਾਇਤਾਂ ਡਿਮਾਂਡ ਕਰਨਗੀਆਂ, ਜੋ ਵੀ ਉਹਨਾਂ ਦੀ ਮੰਗ ਹੋਊਗੀ, ਉਹਦੇ ਮੁਤਾਬਕ ਅਸੀਂ ਸਾਰਿਆਂ ਨੂੰ ਇਸ ਸਾਲ ਦੇ ਵਿੱਚ ਗ੍ਰਾਂਟਾਂ ਦੇਵਾਂਗੇ ਔਰ ਇਸ ਸਾਲ ਅਸੀਂ ਵਿਕਾਸ ਦਾ ਵਰ੍ਹਾ ਮਨਾਵਾਂਗੇ।
ਸਾਲ 2025 ਦੇ ਪਹਿਲੇ ਹਫ਼ਤੇ ਹੀ ਵਿਧਾਇਕ ਲਖਬੀਰ ਰਾਏ ਵੱਲੋਂ ਗ੍ਰਾਂਟਾਂ ਦੀ ਝੜੀ ਲਗਾ ਦਿੱਤੀ ਗਈ ਹੈ। ਇਸ ਲੜੀ ਦੇ ਤਹਿਤ ਅੱਜ ਵਿਧਾਇਕ ਲਖਬੀਰ ਰਾਏ ਵੱਲੋਂ ਆਪਣੇ ਦਫ਼ਤਰ ਵਿੱਚ 41 ਲੱਖ ਰੁਪਏ ਦੀਆਂ ਗ੍ਰਾਂਟਾਂ ਦੇ ਸੈਂਕਸ਼ਨ ਲੈਟਰ ਪੰਚਾਇਤ ਵਿੱਚ ਮੁਹਿੰਮ ਕਰਵਾਏ ਗਏ। ਇਸ ਮੌਕੇ ਵਿਧਾਇਕ ਲਖਬੀਰ ਰਾਏ ਨੇ ਪੱਤਰਕਾਰ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਮਾਨਯੋਗ ਮੁੱਖ ਮੰਤਰੀ ਵੱਲੋਂ ਇਹ ਸੰਕੇਤ ਦਿੱਤੇ ਗਏ ਹਨ ਕਿ ਆਉਣ ਵਾਲੇ 2 ਸਾਲ ਵਿਕਾਸ ਕਾਰਜਾਂ ਦੇ ਲਈ ਬਹੁਤ ਜ਼ਿਆਦਾ ਲਾਹੇਮੰਦ ਹੋਣ ਵਾਲੇ ਹਨ। ਇਹਨਾਂ ਸਾਲਾਂ ਦੇ ਵਿੱਚ ਸੂਬੇ ਦੀਆਂ ਕਾਇਆ ਕਲਪ ਕੀਤੀਆਂ ਜਾਣਗੀਆਂ। ਉਨ੍ਹਾਂ ਕਿਹਾ ਕਿ ਪੰਚਾਇਤ ਨੂੰ ਵਿਕਾਸ ਕਾਰਜਾਂ ਦੇ ਲਈ 41 ਲੱਖ ਰੁਪਏ ਦੀਆਂ ਗ੍ਰਾਂਟਾਂ ਦੇ ਸੈਂਕਸ਼ਨ ਲੈਟਰ ਮੁਹਿੰਮ ਕਰਵਾਏ ਗਏ ਹਨ। ਉਨ੍ਹਾਂ ਕਿਹਾ ਕਿ ਵੱਖ-ਵੱਖ ਪਿੰਡਾਂ ਨੂੰ ਅਲੱਗ-ਅਲੱਗ ਗ੍ਰਾਂਟਾਂ ਦਿੱਤੀਆਂ ਗਈਆਂ ਹਨ। ਗ੍ਰਾਂਟਾਂ ਦੇ ਤਹਿਤ ਖਰੇ ਪਿੰਡਾਂ ਨੂੰ 2 ਲੱਖ ਰੁਪਏ, ਭੱਲ ਮਾਜਰਾ ਨੂੰ 3 ਲੱਖ, ਨੌ ਲੱਖਾਂ ਨੂੰ 5 ਲੱਖ, ਪੰਜੋਲੀ ਖੁਰਦ ਨੂੰ 3 ਲੱਖ, ਮੁੱਲਾਂਪੁਰ ਖੁਰਦ ਨੂੰ, ਜਖਵਾਲੀ ਨੂੰ 2.5 ਲੱਖ, ਪੋਲਾ ਨੂੰ 2.5 ਲੱਖ, ਜਾਗੋ ਚਰਨਾਥਲ ਨੂੰ 2 ਲੱਖ, ਮੁੱਲੇਪੁਰ ਨੂੰ 5 ਲੱਖ ਦਿੱਤਾ ਗਿਆ। ਇਸੇ ਤਰ੍ਹਾਂ ਆਰਡੀਓ ਦੇ ਤਹਿਤ ਗ੍ਰਾਮ ਪੰਚਾਇਤ ਭਮਾਰਸੀ ਬੁਲੰਦ ਨੂੰ 2 ਲੱਖ, ਬਪੋਦੀ ਕਲਾਂ ਨੂੰ 2 ਲੱਖ, ਭਮਾਰਸੀ ਬੁਲੰਦ ਨੂੰ 2 ਲੱਖ, ਮਹਿਮਦਪੁਰ ਨੂੰ 2 ਲੱਖ ਰੁਪਏ ਦਿੱਤੇ ਗਏ ਹਨ। ਉਹਨਾਂ ਕਿਹਾ ਕਿ ਇਹ ਸਿਰਫ ਸ਼ੁਰੂਆਤ ਹੈ, ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਗ੍ਰਾਂਟਾਂ ਵੀ ਜਾਰੀ ਹੋਣਗੀਆਂ। ਵਿਕਾਸ ਕਾਰਜਾਂ ਦੇ ਵਿੱਚ ਕਿਸੇ ਤਰ੍ਹਾਂ ਦਾ ਸਮਝੌਤਾ ਨਹੀਂ ਕੀਤਾ ਜਾਵੇਗਾ।
ਅੱਜ ਅਸੀਂ ਬਲਾਕ ਸਰਹਿੰਦ ਦੇ ਸਾਡੇ ਸਰਪੰਚ ਸਾਹਿਬਾਨ ਖੜੇ ਨੇ, ਨਵੇਂ ਸਾਲ ਦਾ ਤੋਹਫਾ ਦਿੰਦੇ ਆ। ਨਵੇਂ ਸਾਲ ਦੇ ਪਹਿਲੇ ਹਫਤੇ ਹੀ ਅਸੀਂ ਜਿਹੜੇ ਵਿਕਾਸ ਦੇ ਗ੍ਰਾਂਟਸ ਵੰਡੀਆਂ ਨੇ ਔਰ 41 ਲੱਖ ਦੀਆਂ ਗ੍ਰਾਂਟਸ ਵੱਖ-ਵੱਖ ਪੰਚਾਇਤਾਂ ਨੂੰ ਦਿੱਤੀਆਂ ਨੇ। ਔਰ ਅਸੀਂ ਆਹ ਸਾਲ ਜਿਹੜਾ ਹੈਗਾ, ਮੈਂ ਇਹ ਵਿਸ਼ਵਾਸ ਦਿਵਾਉਣਾ ਚਾਹੁੰਦਾ ਸਾਡੇ ਸਰਪੰਚ ਸਾਹਿਬਾਨਾਂ ਨੂੰ ਕਿ ਆਹ ਸਾਲ ਬੜਾ ਵਿਕਾਸ ਦਾ ਹੋਊਗਾ। ਕੋਈ ਪਿੰਡ ਐਸਾ ਨਹੀਂ ਰਹਿਣ ਦੇਣਾ ਜਿਹਦੇ 'ਚ ਅਸੀਂ ਗ੍ਰਾਂਟ ਨਾ ਦਈਏ। ਜੋ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਕਿਹਾ, ਉਹ ਵੀ ਗ੍ਰਾਂਟ ਆਊਗੀ ਔਰ ਪਿੰਡ ਦੇ ਜੋ ਸਾਨੂੰ ਪੰਚਾਇਤਾਂ ਡਿਮਾਂਡ ਕਰਨਗੀਆਂ, ਜੋ ਵੀ ਉਹਨਾਂ ਦੀ ਮੰਗ ਹੋਊਗੀ, ਉਹਦੇ ਮੁਤਾਬਕ ਅਸੀਂ ਸਾਰਿਆਂ ਨੂੰ ਇਸ ਸਾਲ ਦੇ ਵਿੱਚ ਗ੍ਰਾਂਟਾਂ ਦੇਵਾਂਗੇ ਔਰ ਇਸ ਸਾਲ ਅਸੀਂ ਵਿਕਾਸ ਦਾ ਬਰਾ ਮਨਾਵਾਂਗੇ।